ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਇੱਕ ਬੜਾ ਇਤਿਹਾਸਕ ਦਿਹਾੜਾ ਹੈ, ਜਿਹਨੂੰ ਆਪਾਂ ਕਹਿੰਦੇ ਹਾਂ ਕਿ ਗੁਰੂ ਗੋਬਿੰਦ ਸਿੰਘ ਜੀ ਜੋਤੀ ਜੋਤ ਸਮਾ ਗਏ। ਜੇ ਸੁਰਤੀ ਬਿਰਤੀ ਨੂੰ ਉਸ ਵੇਲੇ ਵਿੱਚ ਲੈ ਜਾਈਏ ਨਾ, ਮੈਂ ਸਮਝਦਾ ਕਿ ਸਿੱਖ ਜਗਤ ਦੇ ਵਿੱਚ ਇੱਕ ਬੜਾ ਬਹੁਤ ਵੱਡਾ ਦਿਨ ਸੀ ਉਹ। ਸ਼ਾਇਦ ਦਸ ਪਾਤਸ਼ਾਹੀਆਂ ਦੇ ਰੂਪ ਵਿੱਚ ਕੌਮ ਨੂੰ ਜੋ ਸੱਚੇ ਪਾਤਸ਼ਾਹ ਨੇ ਅਗਵਾਈ ਦਿੱਤੀ। ਇੱਕ ਗੱਲ ਮੈਂ ਹੋਰ ਵੀ ਸੋਚਦਾ ਸੰਗਤ ਜੀ, ਸ਼ਾਇਦ ਤੁਸੀਂ ਮੇਰੇ ਨਾਲ ਇਸ ਗੱਲੋਂ ਸਹਿਮਤ ਹੋ, ਸਾਡੇ ਵਿੱਚੋਂ ਬਹੁਤ ਜ਼ਿਆਦਾ ਜਿਹੜੇ ਸਿੱਖ ਪਰਿਵਾਰਾਂ 'ਚ ਜਨਮੇ ਆ ਨਾ ਆਪਾਂ, ਸਾਡੀ ਇੱਕ ਗੁਰੂ ਕਲਗੀਧਰ ਪਾਤਸ਼ਾਹ ਦੇ ਨਾਲ ਵੱਖਰੀ ਹੀ ਪ੍ਰੀਤ ਹੈ ਨਾ। ਉਹਦੇ ਕਾਰਨ ਕੀ ਨੇ ਸ਼ਾਇਦ ਮਹਾਰਾਜ ਹੀ ਜਾਣਦੇ ਨੇ ਵੀ। ਤੇ ਆਪਾਂ ਅਕਸਰ ਕਈ ਵਾਰੀ ਗੱਲ ਕਰਦੇ ਹੁੰਦੇ ਆ ਕਿ ਜਿਹੜੇ ਸਿੱਖ ਸੀਗੇ ਨਾ ਮਹਾਰਾਜ ਦੇ ਨਾਲ ਸੀ ਜਿਹੜੇ, ਚਾਹੇ ਚਮਕੌਰ ਦੀ ਗੜ੍ਹੀ ਵਾਲੇ ਲਗਾ ਲਈਏ, ਚਾਹੇ ਖਦਰਾਣੇ ਦੀ ਢਾਬ ਤੇ, ਸੋ ਗੁਰੂ ਤੋਂ ਆਪਾ ਵਾਰਨ ਵਾਲੇ ਉਹ ਸਿੰਘ ਸੀਗੇ। ਇੱਦਾਂ ਕਹਿ ਲਈਏ ਕਿ ਮਹਾਰਾਜ ਨੂੰ ਤੱਕ ਤੱਕ ਕੇ ਕਹਿ ਲਈਏ ਜਾਂ ਦਰਸ਼ਨ ਕਰ ਕਰਕੇ ਉਹ ਜੀਂਦੇ ਸੀ, ਉਹ ਉਹਨਾਂ ਦੇ ਸਾਹ ਹੀ ਮਹਾਰਾਜ ਦੇ ਨਾਲ ਸੀਗੇ। ਜਦੋਂ ਗੁਰੂ ਕਲਗੀਧਰ ਪਾਤਸ਼ਾਹ ਸਮਾਂ ਵਰਤਾਉਣ ਲੱਗੇ ਤੇ ਸਿੰਘਾਂ ਦੇ ਮਨ ਦੀ ਬਹਿਬਲਤਾ ਜਿਹੜੀ ਆ ਉਹ ਕੀ ਹੋਏਗੀ। ਅੱਜ ਇੱਦਾਂ ਹੀ ਮੇਰੇ ਮਨ 'ਚ ਆਇਆ ਵੀ ਇਸ ਵਿਸ਼ੇ ਤੇ ਬੋਲਣਾ ਜਾਂ ਉਸ ਸਮੇਂ ਨੂੰ ਚਿੱਤ ਵਿੱਚ ਲੈ ਕੇ ਆਉਣਾ, ਜਿਵੇਂ ਆਪਾਂ ਸਰਹੰਦ ਦਾ ਉਹ ਸਾਕਾ ਚਿੱਤ ਵਿੱਚ ਲੈ ਕੇ ਆਪਾਂ ਬੜਾ ਸਾਡਾ ਮਨ ਇੱਕ ਵੱਖਰੇ ਜਿਹੇ ਮੰਡਲ 'ਚ ਚਲਾ ਜਾਂਦਾ। ਤੇ ਮੈਂ ਮਹਿਸੂਸ ਕਰਦਾ ਕਈ ਵਾਰੀ ਕਿ ਜਦੋਂ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਨੇ ਸਿੰਘਾਂ ਨੂੰ ਇਹ ਬਚਨ ਕਿਹਾ ਹੋਣਾ ਵੀ ਖਾਲਸਾ ਜੀ ਹੁਣ ਆਪਾਂ ਚਾਲੇ ਪਾਉਣ ਲੱਗੇ ਹਾਂ, ਸਿੱਖ ਸੰਗਤਾਂ ਉਹ ਕਿਸ ਅਵਸਥਾ ਵਿੱਚ ਚਲੀਆਂ ਗਈਆਂ ਹੋਣਗੀਆਂ। ਚਾਹੇ ਗਿਆਨਵਾਨ ਪੁਰਸ਼ਾਂ ਨੇ ਇਹ ਗੱਲ ਸਮਝਾਈ ਉਸ ਵੇਲੇ ਸੰਗਤਾਂ ਨੂੰ ਕਿ ਉਹ ਅਬਿਨਾਸੀ ਪੁਰਖ ਹੈ, ਸਭ ਮੇ ਰਿਹਾ ਸਮਾਏ, ਪਰ ਫਿਰ ਵੀ ਮੈਨੂੰ ਲੱਗਦਾ ਕਿ ਇੱਕ ਧੂ ਜਿਹੀ ਤਾਂ ਜ਼ਰੂਰ ਪਈ ਹੋਏਗੀ। ਤੁਸੀਂ ਕੀ ਮਹਿਸੂਸ ਕਰਦੇ ਹੋ ਕਿ ਮਹਾਰਾਜ ਹੂੰ ਜਿਸ ਗੁਰੂ ਤੋਂ ਆਪਾਂ ਤਾਂ ਗੁਰਬਾਣੀ ਪੜ੍ਹਦੇ ਹਾਂ ਜਾਂ ਕੀਰਤਨ ਸੁਣਦੇ ਹਾਂ ਕਿ ਵਾਰਨੇ ਬਲਿਹਾਰਨੇ ਲੱਖ ਬਰੀਐ, ਹੈ ਨਾ, ਤੇ ਜਿਹੜੇ ਮਹਾਰਾਜ ਤੋਂ ਸਾਰਾ ਕੁਝ ਆਪਾ ਵਾਰ ਕੇ ਬੈਠੇ ਸੀ, ਜਿਨ੍ਹਾਂ ਦਾ ਜੀਵਨ ਦਾ ਮਨੋਰਥ ਹੀ ਇਹ ਸੀ ਕਿ ਮਹਾਰਾਜ ਦੇ ਹਰ ਦਮ ਨਾਲ ਲੈਣਾ, ਉਹਦੀ ਸੇਵਾ ਦੇ ਵਿੱਚ ਉਹਦੇ ਉਹਨਾਂ ਦੇ ਵਾਸਤੇ ਅੱਜ ਦਾ ਇਹ ਦਿਹਾੜਾ ਕਿੱਦਾਂ ਦਾ ਹੋਏਗਾ, ਇਸ ਚੀਜ਼ ਨੂੰ ਚਿੱਤ ਵਿੱਚ ਰੱਖ ਕੇ ਫਿਰ ਮਹਿਸੂਸ ਕਰੀਏ ਨਾ, ਤੇ ਸਾਨੂੰ ਸ਼ਾਇਦ ਸਾਚੀ ਪ੍ਰੀਤ ਹਮ ਤੁਮ ਸਿਉ ਜੋਰੀ, ਇਹਨਾਂ ਗੁਰਬਾਣੀ ਦੀਆਂ ਪੰਕਤੀਆਂ ਦੀ ਸ਼ਾਇਦ ਗਹਿਰਾਈ ਪਤਾ ਲੱਗ ਸਕੇ ਕਿ ਉਹ ਪ੍ਰੀਤਾਂ ਕਿੱਦਾਂ ਦੀਆਂ ਹੁੰਦੀਆਂ ਨੇ। ਉਹ ਪ੍ਰੀਤ ਆਪਾਂ ਨੂੰ ਸਤਿਗੁਰਾਂ ਤੋਂ ਮੰਗਣੀ ਚਾਹੀਦੀ, ਸੱਚੇ ਪਾਤਸ਼ਾਹ ਤੋਂ ਕਿਤੇ ਕਿਰਪਾ ਕਰਦੇ ਕਿਣਕਾ ਮਾਤਰ ਹੀ। ਹੂੰ ਜਿੱਦਾਂ ਕਈ ਵਾਰੀ ਉਹ ਨਾਮ ਦੇ ਰਸੀਏ ਗੁਰਬਾਣੀ ਦੇ ਉਹ ਪੰਕਤੀਆਂ ਗਾਉਂਦੇ ਨੇ ਨਾ ਕਿ ਸਭ ਸੁਹਾਗਣ ਮਾਣੇ ਰਲੀਆਂ ਇੱਕ ਦੇਵੋ ਰਾਤ ਮੁਰਾਰੀ। ਉਸ ਆਪਣੇ ਚੋਜੀ ਪ੍ਰੀਤਮ ਦੀ ਉਹ ਮਿਹਰ ਰਹਿਮਤ ਜਾਂ ਸ਼ਾਇਦ ਉਹ ਔਰਾ ਮਾਣਨ ਦੀ ਗੱਲ ਹੈ ਕਿ ਗੁਰੂ ਕਲਗੀਧਰ ਪਾਤਸ਼ਾਹ। ਸੰਗਤ ਜੀ, ਤੁਹਾਡੇ ਨਾਲ ਵੀ ਕਦੀ ਏਦਾਂ ਹੁੰਦਾ ਕਿ ਕਿ ਮਹਾਰਾਜ ਦੀ ਗੱਲ ਕਰਨ ਲੱਗਿਆ, ਮਹਾਰਾਜ ਨੂੰ ਯਾਦ ਕਰਨ ਲੱਗਿਆ ਕੋਈ ਆਪ ਮੁਹਾਰੇ ਹੰਝੂ ਵਗਣ ਲੱਗ ਪੈਂਦੇ ਆ?
ਪਤਾ ਨਹੀਂ ਕੀ ਖੇਡ ਆ ਉਸ ਮਾਲਕ ਦੀ। ਸੋ ਅੱਜ ਮੇਰਾ ਜੀ ਕੀਤਾ ਕਿ ਮੈਂ ਆਪਣੇ ਉਸ ਸ਼ਹਿਨਸ਼ਾਹ ਪਿਤਾ ਨੂੰ ਯਾਦ ਕਰਾਂ ਤੇ ਉਸ ਯਾਦ ਨੂੰ ਤੁਹਾਡੇ ਨਾਲ ਵੀ ਸਾਂਝਾ ਕਰਾਂ। ਸਤਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰਨ, ਪੰਥ ਦੀ ਪੌੜੀ ਕਰ, ਪੰਥ ਦੀ ਲਾਜ ਰੱਖਣ। ਵੈਸੇ ਤਾਂ ਪੰਥ ਕਈ ਵਾਰੀ ਔਖਿਆਈਆਂ 'ਚ ਰਿਹਾ, ਬੜੀਆਂ ਔਖੀਆਂ ਘਾਟੀਆਂ ਲੰਘਿਆ, ਪਰ ਅੱਜ ਵੀ ਅਸੀਂ ਬੇਅਦਬੀਆਂ ਦੇ ਦੌਰ 'ਚੋਂ ਗੁਜ਼ਰ ਰਹੇ ਹਾਂ ਕਿ ਜਿੱਥੇ ਸਾਡੇ 'ਚੋਂ ਜ਼ਿਆਦਾਤਰ ਉਸ ਚੀਜ਼ ਬਾਰੇ ਗੱਲ ਕਰਨ ਨੂੰ ਵੀ ਗੁਰੇਜ਼ ਕਰਨ ਲੱਗ ਪਏ ਨੇ। ਮੈਨੂੰ ਇੱਕ ਗੱਲ ਯਾਦ ਆ ਗਈ, ਮੈਂ ਉੱਥੇ ਗੱਲ ਸਮਾਪਤ ਕਰਾਂ। ਭਾਈ ਦਵਿੰਦਰ ਸਿੰਘ ਜੀ, ਨਿਸ਼ਕਾਮ ਕੀਰਤਨੀ ਜਥਾ ਗੁਰਦਾਸਪੁਰ ਵਾਲੇ, ਉਹ ਇੱਕ ਵਾਰੀ ਸਾਡੇ ਅੱਠੇ ਪਹਿਰ ਟਹਿਲ ਸੇਵਾ ਲਹਿਰ ਦੇ ਸਮਾਗਮ 'ਚ ਆਏ ਸੀਗੇ ਤੇ ਉਹਨਾਂ ਨੇ ਇੱਕ ਗੱਲ ਕੀਤੀ ਕਿ ਗੁਰੂ ਕਲਗੀਧਰ ਪਾਤਸ਼ਾਹ ਤਾਂ ਸਾਨੂੰ ਉਦੋਂ ਹੀ ਦੱਸ ਗਏ ਸੀ ਕਿ ਜਦੋਂ ਪਹਿਰੇਦਾਰ ਅਵੇਸਲਾ ਹੋਏਗਾ, ਜਦੋਂ ਸੇਵਾਦਾਰ ਅਵੇਸਲਾ ਹੋਏਗਾ ਤਾਂ ਸਿੰਘ ਗੁਰੂ ਦੇ ਛੁਰੇ ਵੱਜਣਗੇ। ਜਿੱਥੇ ਆਪਾਂ ਇਸ ਵੈਰਾਗ ਨੂੰ ਮਹਿਸੂਸ ਕਰ ਰਹੇ ਹਾਂ ਅੱਜ ਕਿ ਗੁਰੂ ਕਲਗੀਧਰ ਪਾਤਸ਼ਾਹ ਤੁਸੀਂ ਇੱਕ ਸਰੀਰ ਕੁੱਲਾ ਕਰਕੇ, ਪਰ ਉਹਦੇ ਵਿੱਚ ਕਿਤੇ ਨਾ ਕਿਤੇ ਸਾਡੀ ਸੇਵਾਦਾਰਾਂ ਦੀ ਵੀ ਅਣਗਹਿਲੀ ਸੀ ਕਿ ਸੇਵਾਦਾਰ ਅਵੇਸਲੇ ਹੋਏ ਤੇ ਦੁਸ਼ਮਣ ਨੇ ਆ ਕੇ ਹਮਲਾ ਕਰ ਦਿੱਤਾ ਗੁਰੂ ਕਲਗੀਧਰ ਪਾਤਸ਼ਾਹ ਨੂੰ। ਉਹ ਉਹ ਵਾਰ ਝੱਲਣਾ ਪਿਆ ਗੁਰੂ ਕਲਗੀਧਰ ਸੱਚੇ ਪਾਤਸ਼ਾਹ ਨੂੰ। ਸੋ ਮੈਂ ਸਮਝਦਾ ਜੇ ਅੱਜ ਦੇ ਦਿਨ ਦੀ ਇੱਕ ਕੋਈ ਸਿੱਖਿਆ ਲੈਣੀ ਹੋਵੇ ਤੇ ਸ਼ਾਇਦ ਇਹ ਸਿੱਖਿਆ ਸਾਡੇ ਲਈ ਬਣਦੀ ਹੈ ਕਿ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਹਿਰੇਦਾਰੀ ਦੇ ਵਿੱਚ ਢਿੱਲ ਨਾ ਕਰੋ ਗੁਰੂ ਪਿਆਰਿਓ। ਜਿੱਦਾਂ ਵੀ ਪ੍ਰਬੰਧ ਹੁੰਦਾ ਹੈ, ਇਹ ਸੌਦਾ ਕਿਸੇ ਵੀ ਪੱਖ ਤੋਂ ਮਹਿੰਗਾ ਨਹੀਂ ਗਾ।
ਜੇ ਸਿੰਘ ਉਸ ਵੇਲੇ, ਵੈਸੇ ਤਾਂ ਉਹਨਾਂ ਦੀ ਆਪਣੀ ਕਲਾ ਸੀ ਮਹਾਰਾਜ ਦੀ, ਪਰ ਜੇ ਸਿੰਘ ਉਸ ਵੇਲੇ ਸੁਚੇਤ ਹੁੰਦੇ ਤਾਂ ਕੀ ਗੁਰੂ ਕਲਗੀਧਰ ਪਾਤਸ਼ਾਹ ਨੂੰ ਉਹ ਜਿਹੜੇ ਹਮਲਾਵਰ ਹੋ ਕੇ ਆਏ ਸੀਗੇ ਉਹ ਛੁਰਾ ਮਾਰ ਜਾਂਦੇ? ਤੇ ਉਸੇ ਗੱਲ ਨੂੰ ਹੀ ਜੰਮੂ ਵਾਲੀ ਘਟਨਾ ਨਾਲ ਜੋੜ ਕੇ ਮੈਂ ਆਪ ਜੀ ਤੋਂ ਮਾਫੀ ਮੰਗਣੀ ਚਾਹਾਂਗਾ ਕਿ ਜੇ ਸਿੰਘ ਜੰਮੂ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਪਹਿਰੇਦਾਰੀ ਕਰਦੇ ਹੁੰਦੇ ਤੇ ਕੀ ਕੋਈ ਦੁਸ਼ਟ ਆ ਕੇ ਗੁਰੂ ਗ੍ਰੰਥ ਸਾਹਿਬ ਜੀ ਦੇ ਪੰਜ ਸਰੂਪਾਂ ਨੂੰ ਅੱਗ ਲਾ ਜਾਂਦਾ? ਜੇ ਗੱਲ ਚੰਗੀ ਲੱਗੀ ਹੋਏ, ਵੈਸੇ ਤਾਂ ਬਹੁਤਿਆਂ ਨੂੰ ਸਾਡੀਆਂ ਗੱਲਾਂ ਅੱਜ ਕੱਲ੍ਹ ਚੰਗੀਆਂ ਨਹੀਂ ਲੱਗਦੀਆਂ, ਕਿਉਂਕਿ ਅਸੀਂ ਹਕੀਕਤ ਤੋਂ ਮੁੱਖ ਮੋੜ ਰਹੇ ਹਾਂ। ਜਿੱਦਾਂ ਬਿੱਲੀ ਨੂੰ ਵੇਖ ਕੇ ਕਬੂਤਰ ਅੱਖਾਂ ਮੀਟ ਲੈਂਦਾ, ਉਹ ਸਾਡਾ ਹਾਲ ਹੋਇਆ ਪਿਆ। ਪਰ ਜੇ ਤੁਸੀਂ ਸਹਿਮਤ ਹੋ ਤਾਂ ਇਹਨੂੰ ਅੱਗੇ ਸ਼ੇਅਰ ਜ਼ਰੂਰ ਕਰਿਓ। ਸ਼ਾਇਦ ਸਾਡੇ ਇਸ ਛੋਟੀ ਜਿਹੀ ਵੀਡੀਓ ਨਾਲ ਕੋਈ ਗੁਰੂ ਘਰ ਦੇ ਪ੍ਰਬੰਧਕ ਹੀ ਜਾਗ ਪੈਣ, ਗੁਰੂ ਘਰਾਂ ਦੇ ਵਿੱਚ ਪਹਿਰੇਦਾਰੀ ਦਾ ਪ੍ਰਬੰਧ ਕਰ ਲੈਣ, ਤਾਂ ਮੈਂ ਸਮਝਦਾ ਮੇਰਾ, ਤੁਹਾਡਾ, ਸਾਡਾ ਸਾਰਿਆਂ ਦਾ ਉਦਮ ਸਫਲਾ ਹੋ ਜਾਏਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।